ਪਰ ਮੈਂ ਨਾਲ ਇੱਕ ਬੇਨਤੀ ਕਰਨਾ ਸਾਰੇ ਪੰਜਾਬੀਆਂ ਨੂੰ ਜਿੰਨੇ ਪੰਜਾਬ ਦੇ ਚ ਵਸਦੇ ਸਾਈ ਭਾਈਚਾਰੇ ਦੇ ਲੋਕ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਬਾਅਦ ਇਹ ਲਗਾਤਾਰ ਤੀਜਾ ਵੱਡਾ ਦੇਣਾ ਜਿਸ ਵਡੇ ਦਿਨ ਨੂੰ ਪਿਛਲੀਆਂ ਸਾਰੀਆਂ ਸਰਕਾਰਾਂ ਰਾਜ ਪਦਰੀ ਤੌਰ ਤੇ ਮਨਾਉਂਦੀਆਂ ਰਹੀਆਂ ਨੇ ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਆਪਣੀ ਪੂਰੀ ਕੈਬਨਟ ਨੂੰ ਨਾਲ ਲੈ ਕੇ ਇਸਾਈ ਭਾਈਚਾਰੇ ਨੂੰ ਖੁਸ਼ੀ ਦੇ ਦਿਹਾੜੇ ਤੇ ਵਧਾਈਆਂ ਦੇਣ ਦੇ ਲਈ ਆਉਂਦੇ ਰਹੇ ਨੇ ਪਰ ਇਸ ਸਾਲ ਫੇਰ ਤੇ ਲਾਸਟ ਜਿਹੜੇ ਦੋ ਸਾਲ ਲੰਘ ਕੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਿਟ ਨੇ ਇਹ ਇੱਕ ਵਾਰ ਵੀ ਜਿਹੜਾ ਵੱਡਾ ਦਿਨ ਆ ਉਹਨੂੰ ਰਾਜ ਪਦਰੀ ਤੌਰ ਤੇ ਨਹੀਂ ਮਨਾਇਆ ਜਿਸ ਦੇ ਨਾਲ ਪੰਜਾਬ ਦੇ ਵਿੱਚ ਵਸਦੇ ਖਾਸ ਕਰਕੇ ਗੁਰਦਾਸਪੁਰ ਜਿਹੜਾ 크ਰਿਸਚੀਅਨਸ ਦਾ ਹਾਬਾ ਉਨ੍ਹਾਂ ਦੇ ਵਿੱਚ ਬੜਾ ਵੱਡਾ ਰੋਸ ਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਈਸਾਈ ਭਾਈਚਾਰੇ ਨੂੰ ਬਿਲਕੁਲ ਵੀ ਆਪਣਾ ਨਹੀਂ ਸਮਝਦੀ ਅਸੀਂ ਤਾਂ ਈਸਾਈ ਭਾਈਚਾਰੇ ਦੇ ਲੋਕ ਇੱਕ ਹੀ ਹਿਥਾਰ ਸਾਰਾ ਸਾਲ ਦੇ ਵਿੱਚ ਮਨਾਉਂਦੇ ਆ 크리스마ਸ ਜੋ ਕਿ ਪ੍ਰਭੂ ਯਸ਼ੂ ਦਾ ਜਨਮ ਦਿਹਾੜਾ ਹੈ ਪਰ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਦਿਨ ਜਿਹੜਾ ਰਾਜਪਤਰੀ ਸਮਾਗਮ ਇਸ ਸਾਲ ਵੀ ਨਾ ਕਰਵਾ ਕੇ ਸਾਡੇ ਨਾਲ ਇੱਕ ਵੱਡਾ ਧੋਖਾ ਕੀਤਾ ਗਿਆ ਵਾ ਤੇ ਮੈਂ ਸਮੂੱਚੇ ਪੰਜਾਬੀਆਂ ਨੂੰ ਜਿਹੜੇ ਸਾਡੇ ਸਾਈ ਭਾਈਚਾਰੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਜਾਂ ਉਹਦੇ ਅਮਲੇ ਨੇ ਜਾਂ ਮੁੱਖ ਮੰਤਰੀ ਨੇ ਇਹਨਾਂ ਨੂੰ ਕਿਸੇ ਨੂੰ ਵੀ ਇਹਨਾਂ ਵੱਡੇ ਦਿਨ ਦੇ ਜਿਹੜੇ ਜਿੰਨੇ ਵੀ ਸਮਾਗਮ ਹੋ ਰਹੇ ਨੇ ਜਾਂ ਚਰਚ ਦੇ ਵਿੱਚ ਕਿਸੇ ਨੂੰ ਵੀ ਇਹਨਾਂ ਦੇ ਵਿੱਚ ਨਾਂ ਵਣ ਦਿੱਤਾ ਜਾਏ ਤਾਂ ਕਿ ਜਿਹੜਾ ਇਹਨਾਂ ਨੂੰ ਪਤਾ ਲੱਗੇ ਕਿ ਸਾਈ ਭਾਈਚਾਰੇ ਦੇ ਵਿੱਚ ਰੋਸ ਆ ਮੈਂ ਮੰਗਤ ਮਸੀਹ ਥੇ ਟਿੱਖਾ ਕੈਥੋਲਿਕ ਚਰਚ ਸੋਲ ਦਾ ਕੈਸ਼ਰ ਆਂ ਜੀ ਪਿਛਲੇ 3 ਸਾਲਾਂ ਤੋਂ ਸਾਡੇ ਰਾਜਪਦਰੀ ਕੋਈ ਵੀ 크ਿਸਮਸ ਦਾ ਦਿਹਾੜਾ ਨਹੀਂ ਮਨਾਇਆ ਜਾ ਰਿਹਾ ਜਦਕਿ ਪਹਿਲੀਆਂ ਸਰਕਾਰਾਂ ਜੋ ਸੀ ਉਹਨਾਂ ਨੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਅਕਾਲੀ ਦੀ ਅਕਾਲੀ ਦਲ ਦੀ ਸਰਕਾਰ ਹੋਵੇ ਉਹਨਾਂ ਸਾਰੀਆਂ ਸਰਕਾਰਾਂ ਨੇ ਰਾਜਪਦਰੀ ਤੌਰ ਤੇ 크ਿਸਮਸ ਮਨਾਇਆ ਹਰ ਸਾਲ ਬਟ ਇਹ ਸਰਕਾਰ ਜੋ ਹੈ ਇਸ ਨੇ ਸਾਡੀ ਕੋਈ ਸਾਰ ਨਹੀਂ ਲਈ ਮੁਸੀਬ ਭਾਈਚਾਰੇ ਦੀ ਕੋਈ ਸਾਰ ਨਹੀਂ ਲਈ ਤੇ ਇਸ ਕਰਕੇ ਸਾਰੇ ਖਾਸ ਕਰ ਗਰਦਾਸਪੁਰ ਦੇ ਮੁਸੀਬਾਈਚਾਰਾ ਜਿੰਨਾ ਵੀ ਆ ਇਹਨਾਂ ਵਿੱਚ ਕਾਫੀ ਰੋਸ ਆ ਤੇ ਮੈਂ ਤੇ ਅਹੀ ਕਵਾਂਗਾ ਕਿ ਇਸ ਸਰਕਾਰ ਦੇ ਕਿਸੇ ਵੀ ਨਮਾਇਦੇ ਨੂੰ ਨਾ ਬੁਲਾਇਆ ਜਾਵੇ ਦੇਖੋ ਜੀ ਸਾਨੂੰ ਕੀ ਲੋੜ ਆ ਇਹ ਤੇ ਉਹਨਾਂ ਨੂੰ ਪਤਾ ਆ ਨਾ ਪਹਿਲੀਆਂ ਸਰਕਾਰਾਂ ਜੋ ਅਸੀਂ ਉਹ ਕਿਹੜੀ ਉਹਨਾਂ ਨੂੰ ਕਿਹੜਾ ਹੀ ਇਨਵਿਟੇਸ਼ਨ ਦਿੰਦੇ ਰਹੇ ਆ ਇਹਨਾਂ ਨੂੰ ਆਪ ਚਾਹੀਦਾ ਆ ਕਿ ਸਾਡੇ ਨਾਲ ਸੰਪਰਕ ਕਰਨ ਪਈ ਅਸੀਂ ਰਾਜਪੱਦਰ ਤੌਰ ਤੇ ਆਪਾਂ ਪ੍ਰਸਿੱਧ ਮਨਾਈਏ ਤੇ ਸਾਨੂੰ ਕੋਈ ਜ਼ਰੂਰਤ ਨਹੀਂ ਜੀ ਇਹ ਸਰਕਾਰ ਤਾਂ ਕਦੀ ਕੋਈ ਸਾਰ ਨਹੀਂ ਲੈਂਦੀ ਸਾਡੀ